ਰਾਤ ਦੇ 12 ਵੱਜ ਕੇ ਤੇ 25 ਮਿੰਟ ਹੋ ਗਏ ਤੇ ਇਹ ਵੀਡੀਓ ਤੁਸੀਂ ਸਵੇਰ ਨੂੰ ਦੇਖਣੀ ਆ ਤੇ ਤੁਸੀਂ ਇਸ ਵੇਲੇ ਰਜਾਈਆਂ ਵਿੱਚ ਸੁੱਤੇ ਪਏ ਆ ਜਦੋਂ ਇਹ ਵੀਡੀਓ ਬਣਾਈ ਆ। ਇੱਧਰ ਵੀਰ ਜੀ ਹੁਣ ਦੇਖੋ ਆਪਣੀ ਲਗਨ ਦੇ ਵਿੱਚ ਉਹਨਾਂ ਨੇ ਭਾਜੀ ਨੇ ਬੁਰਸ਼ ਫੜਿਆ ਹੱਥ ਵਿੱਚ, ਸੇਵਾ ਕਰਦੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਭਾਜੀ, ਰਾਤ ਦਾ ਟਾਈਮ ਆ।
ਹਾਂਜੀ।
ਠੰਡ ਲੱਗਦੀ ਆ ਥੱਲੇ, ਠੰਡ ਚੜ੍ਹਦੀ ਆ।
ਜੀ।
ਤੇ ਜੇ ਆਪਾਂ ਬਾਹਰ ਹੋਈਏ, ਇੱਥੇ ਨਹੀਂ ਲੱਗਦੀ ਹੈਗੀ, ਤਾਂ ਮੈਨੂੰ ਵੀ ਨਹੀਂ ਲੱਗਦੀ ਹੈਗੀ।
ਜੀ। ਜੀ।
ਤੇ ਇਹ ਕੀ ਕਾਰਨ ਕੀ ਆ ਭਾਜੀ?
ਇਹ ਕਾਰਨ ਬਾਬਾ ਆਪ ਹੈਗਾ ਜੀ। ਘਰ ਬੈਠੇ ਹੋ ਠੰਡ ਲੱਗਦੀ, ਘਰ ਦੇ ਬਾਹਰ ਨਿਕਲੇ ਠੰਡ ਲੱਗਦੀ, ਤੁਸੀਂ ਬਾਬੇ ਦੇ ਦਰ ਤੇ ਆ ਕੇ ਕੰਮ ਕਰਦੇ ਪਏ, ਤੁਸੀਂ ਵੀ ਤੇ ਅਸੀਂ ਵੀ, ਠੰਡ ਬਾਬੇ ਨੇ ਆਪੇ ਖਤਮ ਕਰਤੀ।
ਤੇ ਭਾਜੀ, ਜਿੱਦਾਂ ਆਪਾਂ ਨੂੰ ਦੇਖਦੀ ਆ ਸੰਗਤ, ਜਿੱਦਾਂ ਰਜਾਈਆਂ ਵਿੱਚ ਪਿਆਂ ਨੂੰ ਵੀ ਠੰਡ ਲੱਗਣ ਲੱਗ ਪੈਂਦੀ ਹੈ।
ਜੀ।
ਇੱਥੇ ਕਦ ਨਹੀਂ ਲੱਗਦੀ?
ਇੱਥੇ ਬਾਬਾ ਵੇਖੋ ਆਪ ਆਇਆ, ਉਹ ਤੁਹਾਡੇ ਨਾਲ ਤੁਹਾਡਾ ਕੰਮ ਉਹ ਵੀ ਬਾਬਾ ਕਰਾ ਰਿਹਾ, ਮੇਰਾ ਕੰਮ ਵੀ ਬਾਬਾ ਕਰਾ ਰਿਹਾ। ਉਹ ਤੁਹਾਡੇ ਸਾਡੇ ਤੇ ਮੇਰੇ ਦੋਨਾਂ ਵਿੱਚ ਹੈਗਾ ਆ।
ਕਲਾ ਵਰਤਣ ਡਈ ਹੈ।
ਬਿਲਕੁਲ ਕਲਾ ਵਰਤਣ ਡਈ, ਉਹੀ ਕਰਵਾਉਂਦਾ ਪਿਆ, ਅਸੀਂ ਕੌਣ ਹੈਗੇ ਕਰਨ ਨੂੰ?
ਅੰਦਰਲੀ ਭਾਵਨਾ ਮਾੜਾ ਦੱਸੋ, ਜਦੋਂ ਬੰਦਾ ਜਿੱਦਾਂ ਹੁਣ ਤੁਸੀਂ ਰਾਤ ਦਾ ਟਾਈਮ ਆ ਨਾ, 12:30 ਹੋ ਗਏ, ਲੋਕਲ ਹੀ ਆ ਉੱਦਾਂ ਤੁਸੀਂ?
ਜੀ। ਜੀ, ਬਿਲਕੁਲ ਲੋਕਲ ਹੈ ਜੀ।
ਤੇ ਭਾਜੀ, ਜਿੱਦਾਂ ਮਨ ਵਿੱਚ ਇਦਾਂ ਕੀ ਭਾਵਨਾ ਲੈ ਕੇ, ਕੀ ਫੁਰਨਾ ਲੈ ਕੇ ਤੁਸੀਂ ਲੱਗੇ ਹੋਏ ਹੋ?
ਇੱਕ ਮਜ਼ਾ ਜਿਹਾ ਆਉਂਦਾ ਬਾਬਾ ਜੀ, ਹੋਰ ਕੁਛ ਨਹੀਂ ਹੈਗਾ ਜੀ।
ਸਕੂਨ ਹੀ ਲੱਭਦਾ ਬਸ।
ਬਿਲਕੁਲ ਸਕੂਨ, ਇੱਕ ਮਜ਼ਾ ਵੱਖਰਾ ਹੀ ਮਜ਼ਾ, ਕੁਛ ਨਹੀਂ ਲੈਣਾ ਦੇਣਾ ਕੋਈ।
ਨਹੀਂ ਤਾਂ ਬੰਦਾ ਕਹਿੰਦਾ ਵੀ ਚੱਲ ਸੇਵਾ ਦਿਨੇ ਕਰ ਲਵਾਂਗੇ, ਹੁਣ ਰਾਤ ਨੂੰ ਜਾ ਕੇ ਸੌਂ ਜਾਈਏ। ਪਰ ਇੱਕ ਜਿਹੜੀ ਖਿੱਚ, ਕਿਉਂਕਿ ਦਿਨੇ ਤੇ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ।
ਰਾਤ ਦਾ ਵੱਖਰਾ ਨਜ਼ਾਰਾ ਜੀ, ਜਦੋਂ ਕੋਈ ਨਾ ਹੋਵੇ ਉਦੋਂ ਸੇਵਾ ਕਰਨ ਦਾ ਵੱਖਰਾ ਨਜ਼ਾਰਾ ਜੀ। ਸਾਰੇ ਕੰਮ ਕਰਦੇ ਪਏ ਆ, ਹੁਣ ਇਸ ਵੇਲੇ ਸਾਰੇ
ਭਾਜੀ ਕਹਿੰਦਾ ਹੁਣ ਬਾਬਾ ਮੈਨੂੰ ਕੱਲੇ ਨੂੰ ਦੇਖੇ ਆ ਨਾ।
ਹਾਂ, ਇਹ ਵਿਚਲੀ ਗੱਲ ਤੁਸੀਂ ਫੜ ਲਈ ਹੈ।
ਤੁਸੀਂ ਇਹ ਗੱਲ ਤਾਂ ਦੇਖੀ ਹੋਣੀ ਨਾ, ਘਰ ਰਜਾਈਆਂ 'ਚ ਵੀ ਠੰਡ ਲੱਗਦੀ ਹੈ।
ਹਾਂਜੀ, ਹਾਂਜੀ।
ਇੱਥੇ ਕਦੇ ਨਹੀਂ ਲੱਗਦੀ?
ਇੱਥੇ ਬਾਬਾ ਜੀ ਦੀ ਕਿਰਪਾ ਹੈਗੀ, ਇੱਥੇ ਸੇਵਾ ਕਰੀ ਜੋ ਤੇ ਕੋਈ ਲੱਗਦੀ ਨਹੀਂ ਠੰਡ।
ਇਹ ਸ਼ਹੀਦਾਂ ਸਿੰਘਾਂ ਦਾ ਪ੍ਰਤਾਪ।
ਹਾਂਜੀ, ਹਾਂਜੀ ਜੀ।
ਉਹਨਾਂ ਦੀ ਰਹਿਮਤ।
ਹਾਂਜੀ।
ਗੁਰੂ ਰਾਮਦਾਸ ਮਹਾਰਾਜ ਦੀਆਂ ਕਿਰਪਾ ਜਿਹੜੀ, ਉਹਨਾਂ ਦੀਆਂ ਖੁਸ਼ੀਆਂ।
ਹਾਂਜੀ, ਹਾਂਜੀ, ਉਹਨਾਂ ਦੀ ਕਿਰਪਾ ਬਸ।
ਇਹ ਇਸ ਧਰਤੀ ਦੇ ਉੱਤੇ ਸ਼ਹੀਦਾਂ ਦਾ ਲਹੂ ਡੁੱਲਿਆ ਆ।
ਹਾਂਜੀ, ਹਾਂਜੀ।
ਤੇ ਉਹ ਚੀਜ਼ਾਂ ਜਿੱਦਾਂ ਮਤਲਬ ਇੱਥੇ ਹਜੇ ਵੀ ਪਾਵਰ ਰੱਖਦੀਆਂ ਨਾ।
ਹਾਂਜੀ, ਹਾਂਜੀ।
ਤਾਂ ਹੀ ਜਿਹੜਾ ਆਉਂਦਾ ਆ ਕੁਛ ਨਾ ਕੁਛ ਲੈ ਕੇ ਜਾਂਦਾ।
ਹਾਂਜੀ, ਹਾਂਜੀ।
ਖਾਲੀ ਤਾਂ ਕੋਈ ਜਾਂਦਾ ਹੀ ਨਹੀਂ। ਉਹ ਪਾਪੀ ਤੋਂ ਪਾਪੀ ਵੀ ਆ ਜਾਵੇ, ਹਾਂਜੀ, ਉਹ ਵੀ ਝੋਲੀ ਭਰ ਕੇ ਜਾਂਦਾ।
ਇੱਥੋਂ ਕੋਈ ਨਹੀਂ ਖਾਲੀ ਮੁੜਦਾ ਬਾਬਾ ਜੀ ਦਰ ਤੋਂ।
ਤੁਸੀਂ ਵੀ ਕੋਈ ਸਾਂਝੀ ਕਰਦੇ ਹੋ ਗੱਲਬਾਤ, ਕੋਈ ਇਦਾਂ ਦਾ ਗੱਲਬਾਤ ਹੋਈ ਹੋਵੇ?
ਉਹਨਾਂ ਦੇ ਸਿਰ ਤੇ ਬੈਠੇ ਆਂ ਆਪਾਂ, ਹੋਰ ਸਾਡੇ ਕੋਈ ਹੈਗਾ ਹੀ ਨਹੀਂ। ਬਾਬਾ ਜੀ ਦੀ ਕਿਰਪਾ ਬਸ।
ਜਿਹਨੇ ਹੁਣ ਗੁਰੂ ਰਾਮਦਾਸ ਮਹਾਰਾਜ ਦਾ, ਸ਼ਹੀਦ ਸਿੰਘਾਂ ਦਾ ਆਸਰਾ ਤੱਕ ਲਿਆ ਤੇ ਉਹਨੂੰ ਹੋਰ ਆਸਰੇ ਦੀ ਲੋੜ ਵੀ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਉਹਨੂੰ ਕਿਹਦੀ ਲੋੜ ਆ?
ਸਹੀ ਗੱਲ।
ਜਿਹਦੀ ਰਾਜੇ ਨਾਲ ਬਣੀ ਹੋਵੇ, ਉਹ ਫਿਰ ਚੌਂਕੀਦਾਰਾਂ ਦੇ ਸਹਾਰੇ ਥੋੜ੍ਹਾ ਭਾਲਦਾ।
ਸਹੀ ਗੱਲ, ਸਹੀ ਗੱਲ।
ਸਿੱਧੀ ਰਾਜੇ ਦੇ ਸਿਰ ਤੇ ਸਿੱਟੀ ਆ, ਤੂੰ ਹੀ ਕਰਨਾ ਜੋ ਕਰਨਾ।
ਹਾਂਜੀ, ਹਾਂਜੀ, ਹਾਂਜੀ।
ਇਹ ਸ਼ਰਧਾ ਭਾਵਨਾ ਹੈ, ਵੀਰ ਦੀ ਲਗਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।